ਐਸਆਈ ਤੜਕੇ ਗਿਆ, ਸਾਨੂੰ ਕਹਿੰਦਾ ਵੀ ਬਾਹਰ ਖੋਲੋ। ਆਪਾਂ ਕਿਹੜਾ ਚੋਰ ਆ? ਆਪਾਂ ਗੇਟ ਖੋਲਿਆ। ਕਹਿੰਦੇ ਸੀਪਾ ਕਿੱਥੇ ਆ? ਮੈਂ ਕਿਹਾ ਘਰੇ ਆ। ਉਹ ਸੁੱਤਾ ਪਿਆ ਸੀ। ਅਖੇ ਇਹਦਾ ਅਸੀਂ ਅਖੇ ਡੋਪ ਟੈਸਟ ਕਰਾਉਣਾ ਅਖੇ।
ਕਹਿੰਦੇ ਡੋਪ ਟੈਸਟ ਕਰਾਉਣਾ, ਫਿਰ ਮੁੰਡਾ ਲੈ ਆਏ ਕਿ ਨਹੀਂ?
ਲੈ ਆਈ। ਹਾਂ, ਸੁਬਾਹ ਲੈ ਆਏ, ਸਿੱਧੇ ਹੀ ਚਾਹ ਨਹੀਂ ਪੀਣ ਦਿੱਤੀ ਇਹਨਾਂ ਨੇ।
ਅੱਛਾ, ਆਇਆਂ ਨੂੰ ਹੁਣ ਕੀ ਆਂਦੇ ਆ?
ਕਹਿੰਦੇ ਆ ਕਿ ਡੋਪ ਟੈਸਟ ਕਰਾਉਣਾ, ਜੇ ਅਖੇ ਆ ਗਿਆ ਤਾਂ ਅਸੀਂ ਸੈਂਟਰ 'ਚ ਜਮ੍ਹਾਂ ਕਰਾਂਗੇ। ਇਹ ਕੌਣ ਆ ਸੈਂਟਰ 'ਚ ਜਮ੍ਹਾਂ ਕਰਾਉਣ ਵਾਲੇ? ਡੋਪ ਟੈਸਟ ਪੁਲਿਸ ਵਾਲੇ ਆਪਦਾ ਕਰਾਉਣ ਖਾਂ। ਅਸੀਂ ਦੱਸ ਕੇ ਨਾਲੇ ਜਿੱਥੇ ਮੰਨ ਲਾ ਜਿੰਨੇ ਨਸ਼ੇ ਵਾਲੇ ਚੱਕਣ ਜਾ ਕੇ, ਜਿੱਥੇ ਤਾਂ ਹੁੰਦਾ ਉੱਥੋਂ ਤਾਂ ਚੱਡਿਆਂ 'ਚ ਪੂਛ ਲੈ ਕੇ ਮੁੜਦੇ ਆ।
ਪਹਿਲਾਂ ਕੋਈ ਮੁੰਡੇ ਤੇ ਚਿੱਟੇ ਦਾ ਪਰਚਾ ਜਾਂ ਕਿਸੇ ਚਿੱਟੇ
ਨਾ ਕੋਈ ਹੁਣ ਜਮਾਂ ਹੀ ਲੜਾਈ ਪੜਾਈ ਦਾ ਵੀ ਨਹੀਂ, ਕੋਈ ਪਰਚਾ ਨਹੀਂ, ਕੁਛ ਨਹੀਂ, ਸਿੱਧਾ ਚੱਕ ਲਿਆਂਦਾ।
ਬਸ ਸਿੱਧਾ ਚੱਕ ਲਿਆਂਦਾ ਹੈ
ਅਸੀਂ ਐਸਐਚਓ ਨੂੰ ਇੱਥੋਂ ਤੱਕ ਵੀ ਕਹਿੰਦੇ ਆ, ਸਾਡੇ ਪਿਓ ਦਾਦੇ ਤੱਕ, ਸਾਡੇ ਭਰਾਵਾਂ ਤੱਕ, ਸਾਡੇ ਪਰਿਵਾਰ 'ਚ ਇੱਕ ਵੀ ਪਰਚਾ ਕੱਢ ਦੇਣਾ ਅਸੀਂ ਦੇਣਦਾਰ।
ਕੋਈ ਨਸ਼ੇ ਦਾ?
ਕੋਈ ਨਸ਼ੇ ਦਾ ਜਾਂ ਊਂ ਵੀ ਲੜਾਈ ਦਾ ਵੀ।
ਜੇ ਕੁਝ ਬਰਾਮਦ ਹੋਏ ਤਾਂ ਦੱਸ, ਜੇ ਕੋਈ ਰਿਕਵਰੀ ਹੈ ਹੋਈ ਹੈ ਤਾਂ ਦੱਸ, ਜੇ ਕਿਸੇ ਨਾਲ ਤਾਰ ਜੁੜਦੀ ਹੈ ਤਾਂ ਦੱਸ। ਪਰ ਜੇ ਤੂੰ ਆਖੇ ਵੀ ਮੈਂ ਆਪਦੀ ਤਰੱਕੀ ਵਧਾਉਣ ਵਾਸਤੇ ਵੀ ਇੱਥੋਂ ਦੇ ਮਨੋਜ ਕੁਮਾਰ ਦੀਆਂ ਅੱਖਾਂ 'ਚ ਐਸਐਚਓ ਵੱਡਾ ਬਣਨ ਵਾਸਤੇ, ਐਸਐਸਪੀ ਦੇ ਅੱਖਾਂ ਦੇ ਸਾਹਮਣੇ ਇਹ ਦ- ਦਿਖਾਉਣ ਵਾਸਤੇ ਵੀ ਮੈਂ ਬਹੁਤ ਵੱਡਾ ਇੱਥੇ ਚੰਗਾ ਅਫਸਰ ਹੈਗਾ, ਇਹ ਹੋਣ ਨਹੀਂ ਦੇਣਾ। ਵੀ ਐ ਝੂਠਾ ਐਨਡੀ ਦਾ ਪਰਚਾ ਨਹੀਂ ਹੋਣ ਦੇਣਾ।
ਸਰਕਾਰ ਤਾਂ ਕਹਿੰਦੀ ਹੈ ਜੀ ਨਸ਼ਾ ਖਤਮ ਲਈ ਯੁੱਧ ਨਸ਼ਾ ਵਿਰੁੱਧ ਹੈ, ਤੁਹਾਨੂੰ ਕੀ ਲੱਗਦਾ ਇਹ ਝੂਠੇ ਪਰਚੇ ਕਰ ਰਹੇ ਆ?
ਬਿਲਕੁਲ, ਇਹ ਇੱਕ ਨਹੀਂ ਝੂਠੇ ਪਰਚੇ। ਮੈਨੂੰ ਐ ਲੱਗਦਾ ਵੀ ਫਰੀਦਕੋਟ ਦੇ ਜਿੰਨੀਆਂ ਵੀ ਐਫ ਆਈ ਆਰ ਚਾਹੇ ਸਦਰ ਹੈ ਚਾਹੇ ਸਿਟੀ ਹੋਈਆਂ, ਵੀ ਉਹ ਸਾਰੀਆਂ ਫੇਕ ਹੀ ਆ। ਜਿਹੜੇ ਸਹੀ ਆ ਵੱਡੇ ਮਗਰਮੱਛ ਆ, ਉਹ ਕਦੇ ਫੜੇ ਨਹੀਂ ਜਾਂਦੇ। ਕੱਲ ਹੀ ਆਇਆ ਤੇ ਅੱਜ ਹੀ ਇਹਨੇ ਚੰਦ ਚੜਾਤਾ ਤੇ ਅਸੀਂ ਇਹਨਾਂ ਨੇ ਭੁਲੇਖਾ ਹੈ ਦਿਮਾਗ 'ਚ ਵੀ ਆ ਮਜ਼ਦੂਰਾਂ ਨੂੰ ਵੜ ਲਓ, ਇਹਨਾਂ ਨੂੰ ਜੇਲ੍ਹਾਂ ਤੋਰ ਦਿਓ, ਇਹਨਾਂ ਦੇ ਪਰਚੇ ਪਾ ਦਿਓ। ਇਹ ਬਹੁਤ ਵੱਡਾ ਇਹਨਾਂ ਨੇ ਭੁਲੇਖਾ ਅੱਜ ਉਹ ਕੱਢ ਕੇ ਜਾਵਾਂ।
ਐਮਐਲਏ ਦੇ ਜਿਹੜੇ ਨਾਲ ਫਿਰਦੇ ਫੜੇ ਗਏ ਸੀ, ਉਹਨਾਂ ਵਾਰੀ ਪਰਚੇ ਕਿਉਂ ਨਹੀਂ ਕੀਤੇ? ਉਹਨਾਂ ਨੂੰ ਇਨਕੁਆਰੀਆਂ ਲਾ ਕੇ ਕਿਵੇਂ ਕੱਢਤਾ? ਲੋਕਾਂ ਦੇ ਸਾਹਮਣੇ ਆ।
ਇਹ ਕੋਈ ਪਰਚੇ ਜਿਹੜੇ ਪਾਏ ਜਾ ਰਹੇ ਆ, ਜਿਵੇਂ ਇੱਕ ਚਰਚਾ ਚੱਲਦੀ, ਟਾਰਗੇਟ ਪੂਰੇ ਕਰਨ ਲਈ ਪਾਏ?
ਇਹ ਟਾਰਗੇਟ ਆ ਜੀ। ਪਤਾ ਕੀ, ਇੱਕ ਤਾਂ ਇਹਨਾਂ ਦੀਆਂ ਤਰੱਕੀਆਂ, ਤਰੱਕੀ ਵਾਸਤੇ, ਨੰਬਰ ਕੁੱਟਣ ਵਾਸਤੇ ਐਸਐਸਪੀ ਪ੍ਰਗਿਆ ਜੈਨ ਜਿਹੜੀ ਆ ਨੌਜਵਾਨ ਨੂੰ ਜਿਹੜਾ ਜੇਲ੍ਹੀਂ ਧੱਕ ਰਹੀ ਆ।
ਸਾਨੂੰ ਇਹ ਆ ਵੀ ਇਹ ਪਰਚਾ ਪਾਉਣਗੇ, ਇਹਨਾਂ ਨੂੰ ਆਏ ਆ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਕਿਹੜਾ ਮਗਰ ਕੋਈ ਬੋਲਣਾ, ਪਰ ਅਸੀਂ ਤਾਂ ਇੱਟ ਨਾਲ ਇੱਟ ਖੜਕਾ ਕੇ ਜਾਵਾਂਗੇ।
ਅਸੀਂ ਆਪ ਚੱਲ ਵੜਦੇ ਨਾਲ, ਅਸੀਂ ਫੜਾ ਦਿੰਦੇ ਆਹ ਘਰ ਖਾਂਦਾ ਤੇ ਆਹ ਘਰ ਵੇਚਦਾ, ਜਮਾ ਨਹੀਂ ਜਾਂਦੇ, ਉੱਥੇ ਛੱਡ ਆਉਂਦੇ ਹੈਗੇ, ਕਿਉਂਕਿ ਇਹਨਾਂ ਦਾ ਰਿਸ਼ਵਤ ਲੈਂਦੇ, ਰਿਸ਼ਵਤ ਲੈ ਕੇ ਛੱਡ ਦਿੰਦੇ।
ਤੇ ਡੋਪ ਟੈਸਟ ਵਾਲਾ ਤੂੰ ਕੀ ਲੱਗਦਾ ਇਹਦਾ? ਤੂੰ ਇਹਦਾ ਚਾਚਾ ਨਹੀਂ, ਤਾਇਆ ਨਹੀਂ, ਮਾਮਾ ਨਹੀਂ, ਤੂੰ ਕੌਣ ਆ ਡੋਪ ਟੈਸਟ ਕਰਾਉਣ ਵਾਲਾ? ਜੇ ਕੋਈ ਲੋੜ ਲੱਗੂਗੀ ਉਹਨੂੰ ਦਵਾਈ ਬੂਟੀ ਦੀ ਅਸੀਂ ਆਪੇ ਦਵਾ ਲਾਂਗੇ।
ਮੁੰਡਾ ਨਸ਼ਾ ਹੀ ਕਰਦਾ ਸੀ ਆਪਣਾ।
ਕੋਈ ਨਹੀਂ, ਜੀਭ ਵਾਲੀ ਗੋਲੀ ਖਾਂਦਾ ਸੀ, ਉਹ ਵੀ ਜਿਹੜੇ ਇਹਨਾਂ ਨੇ ਕਾਰਡ ਬਣਾਏ ਸੀ ਉਹ ਇੱਕ ਦੂਜੇ ਤੋਂ ਲੈ ਕੇ ਖਾ ਲੈਂਦੇ ਸੀ। ਤੂੜੀ ਤਾੜੀ ਤੇ ਲੱਗਿਆ ਜਦੋਂ ਖਾਣ ਲੱਗ ਗਿਆ ਮਾੜਾ ਮੋਟਾ, ਪਰ ਉਹ ਵੀ ਹੁਣ ਛੱਡਦਾ ਜਾਂਦਾ ਸੀ।
ਵੀ ਪੁਲਿਸ ਕਹਿੰਦੀ ਜੀ ਡੋਪ ਟੈਸਟ ਕਰਾਉਣਾ ਹੈ, ਮੈਂ ਕਹਿੰਦਾ ਕਰਵਾਓ ਇਹ ਮੁੰਡੇ ਦਾ ਡੋਪ ਟੈਸਟ ਤੇ ਕਰਵਾਓ ਭਗਵੰਤ ਮਾਨ ਦਾ ਡੋਪ ਟੈਸਟ ਤੇ ਇਹਨਾਂ ਦੇ ਐਮਐਲਏਆਂ ਦਾ, ਫੇਰ ਪਤਾ ਲੱਗੂਗਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਤੁਹਾਡਾ ਕਿੰਨਾ ਕੁ ਸਫਲ ਆ।
Punjab ਵਿੱਚ ਇਸ ਗੱਲ ਦੀ ਚਰਚਾ ਹਰ ਗਲੀ ਗਲੀ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਉੱਠ ਰਹੀ ਹੈ ਕਿ ਪੰਜਾਬ ਪੁਲਿਸ ਰਾਜ ਬਣਦਾ ਜਾ ਰਿਹਾ। ਸਵਾਲ ਉਠਾ ਰਹੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਹੈ, ਪੰਜਾਬ ਪੁਲਿਸ ਨੂੰ ਟਾਰਗੇਟ ਦਿੱਤੇ ਜਾ ਰਹੇ ਹੈ, ਇਨਕਾਊਂਟਰ ਕਿਵੇਂ ਕਰਨੇ ਆ, ਕਿੰਨੇ ਕਰਨੇ ਆ, ਨਸ਼ੇ ਦੇ ਪਰਚੇ ਕਿਸ ਤਰੀਕੇ ਨਾਲ ਪਾਉਣੇ ਆ, ਕਿੰਨੇ ਪਾਉਣੇ ਆ, ਇਹ ਟਾਰਗੇਟ ਬੇਸਡ ਕੰਮ ਪੰਜਾਬ ਦੇ ਵਿੱਚ ਚੱਲ ਰਿਹਾ। ਜਿਹਦੇ ਚੱਲਦਿਆਂ ਅੱਜ ਥਾਣਾ ਜੈਤੋ ਦੇ ਮੂਹਰੇ ਧਰਨਾ ਦਿੱਤਾ ਗਿਆ ਮਜ਼ਦੂਰ ਪਰਿਵਾਰ ਵੱਲੋਂ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਕਿ ਇੱਕ ਮਜ਼ਦੂਰ ਪਰਿਵਾਰ ਦੇ ਬੱਚੇ ਤੇ ਕੋਈ ਇਸ ਤਰੀਕੇ ਦਾ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਪਿਤਾ ਦੇ ਨਾਲ। ਕੀ ਮਾਮਲਾ ਜੀ ਸਾਰਾ?
ਮਾਮਲਾ ਕੋਈ ਨਹੀਂ, ਸੁਬਾਹ ਗਏ ਸੀ ਆ ਸਿਕੰਦਰ ਜਿਹੜਾ ਚੰਦਭਾਨ ਵਾਲਾ ਐਸ ਆਈ, ਤੜਕੇ ਗਿਆ, ਸਾਨੂੰ ਕਹਿੰਦਾ ਵੀ ਬਾਹਰ ਖੋਲੋ।
ਕੌਣ ਗਏ ਜੀ? ਪੁਲਿਸ ਗਈ, ਠੀਕ ਹੈ। ਹੂੰ ਹਾਂ
ਆਪਾਂ ਕਿਹੜਾ ਚੋਰ ਆ? ਜਾਂ ਕਹਿੰਦੇ ਚੋਰ ਨਹੀਂ, ਚੋਰ ਦੇ ਭਾਈਵਾਲ ਨਹੀਂ।
ਹੂੰ
ਆਪਾਂ ਗੇਟ ਖੋਲ੍ਹਿਆ, ਕਹਿੰਦੇ ਸੀਪਾ ਕਿੱਥੇ ਆ?
ਹੂੰ ਹੂੰ
ਮੈਂ ਕਿਹਾ ਘਰੇ ਆ। ਉਹ ਸੁੱਤਾ ਪਿਆ ਸੀ।
ਹੂੰ
ਠਾ ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਆਪਾਂ ਕਿਹੜਾ ਚੋਰ ਆ ਵੀ ਜੇ ਭੱਜ ਗਏ ਤਾਂ ਤਾਂ ਨਾ, ਜੇ ਆਪਾਂ ਕੋਈ ਗਲਤ ਕੰਮ ਕਰ ਗਏ ਜਾਂ ਚੋਰੀ ਕਰ ਗਏ ਹਨਾ, ਵੀ ਭੱਜ ਗਏ ਤਾਂ।
ਹਾਂ ਹਾਂ ਹਾਂ
ਭੱਜੇ ਕੋਈ ਨਹੀਂ। ਜਾ ਕੇ ਕਹਿੰਦਾ ਕਿ ਐਸ ਐਚ ਓ ਨੇ ਆਖੇ ਬੁਲਾਇਆ ਕਿ ਉਹ ਨਵਾਂ ਆਇਆ, ਉਹਨੇ ਇਨਕੁਆਰੀ ਕਰਨੀ। ਮੈਂ ਤੇ ਬਾਈ ਗੋਰਾ ਆਏ ਸਾਡਾ ਪ੍ਰਧਾਨ ਜੀ, ਕਹਿੰਦੇ ਵੀ ਐਸ ਐਚ ਓ ਨਾਲ ਗੱਲ ਕਰ ਲਓ। ਉਹਨੇ ਫੋਨ ਲਾਇਆ ਤੇ ਕਰਕੇ ਗੱਲ ਅਖੇ ਅਸੀਂ ਅਖੇ ਡੋਪ ਟੈਸਟ ਕਰਾਉਣਾ ਅਖੇ, ਤੇ ਅਖੇ ਮੁੜ ਕੇ ਫੋਨ ਕੱਟ ਗਿਆ।
ਹੂੰ
ਡੋਪ ਟੈਸਟ ਪੁਲਿਸ ਵਾਲੇ ਆਪਦਾ ਕਰਾਉਣ ਖਾਂ, ਅਸੀਂ ਦੱਸ ਕੇ ਨਾਲੇ ਜਿੱਥੇ ਮੰਨ ਲਾ ਜਿੰਨੇ ਨਸ਼ੇ ਵਾਲੇ ਚੱਕਣ ਜਾ ਕੇ, ਜਿੱਥੇ ਤਾਂ ਹੁੰਦਾ ਉੱਥੋਂ ਤਾਂ ਚੱਡਿਆਂ 'ਚ ਪੂਛ ਲੈ ਕੇ ਮੁੜਦੇ ਆ।
ਹੂੰ
ਇਹਨਾਂ ਨੂੰ ਪਤਾ ਵੀ ਚੱਲ ਇਹ ਬੰਦੇ ਸਾਫ ਸੁਥਰੇ ਬੰਦੇ ਆ। ਅਸੀਂ ਐਸ ਐਚ ਓ ਨੂੰ ਇੱਥੋਂ ਤੱਕ ਵੀ ਕਹਿੰਦੇ ਆ, ਸਾਡੇ ਪਿਓ ਦਾਦੇ ਤੱਕ, ਸਾਡੇ ਭਰਾਵਾਂ ਤੱਕ, ਸਾਡੇ ਪਰਿਵਾਰ 'ਚ ਇੱਕ ਵੀ ਪਰਚਾ ਕੱਢ ਦੇਣਾ ਅਸੀਂ ਦੇਣਦਾਰ ਹਾਂ।
ਕੋਈ ਨਸ਼ੇ ਦਾ?
ਕੋਈ ਨਸ਼ੇ ਦਾ ਜਾਊਂ ਵੀ, ਲੜਾਈ ਦਾ ਵੀ
ਹਾਂ ਹਾਂ, ਕੋਈ ਪਰਚਾ ਕੱਢ ਦੇਣਾ ਹੈ।
ਕੋਈ ਕੱਢ ਦੇਣ, ਅਸੀਂ ਦੇਣਦਾਰ ਹਾਂ।
ਅੱਛਾ, ਕਹਿੰਦੇ ਡੋਪ ਟੈਸਟ ਕਰਾਉਣਾ, ਫਿਰ ਮੁੰਡਾ ਲੈ ਆਏ ਕਿ ਨਹੀਂ?
ਲੈ ਆਈ।
ਲੈ ਆਏ।
ਹਾਂ, ਸੁਬਾਹ ਲੈ ਆਏ, ਸਿੱਧੇ ਹੀ ਚਾਹ ਨਹੀਂ ਪੀਣ ਦਿੱਤੀ ਇਹਨਾਂ ਨੇ।
ਅੱਛਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਜੇ ਤੁਹਾਨੂੰ ਕਿਸੇ ਨੇ ਨਸ਼ੇ ਦਾ ਕਿਹਾ, ਦਰਖਾਸਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਐਸ ਐਚ ਓ ਆਪ ਹੀ ਕਹਿੰਦਾ ਸੀ ਨਾ, ਕਹਿੰਦਾ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂ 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 ਹਾਂ
ਮੈਂ ਕਿਹਾ ਤੁਸੀਂ ਪੰਚਾਇਤ ਦਾ ਬੰਦਾ ਲਿਆਓ, ਸਾਡੇ ਤਲਾਸ਼ੀ ਲੈ ਲਓ।
ਹਾਂ
ਤਲਾਸ਼ੀ ਲੈਂਦੇ ਫੜ ਲਦੇ ਜਾਂ ਤਾਂ ਕੁਛ, ਫਿਰ ਜੇ ਤਾਂ ਨਿਕਲਦਾ ਤਾਂ ਫੇਰ ਹੀ ਲਿਆਉਂਦੇ।
ਹਾਂ ਹਾਂ
ਚੁੱਪ ਕਰਕੇ ਲਿਆਏ, ਕਹਿੰਦੇ ਅਸੀਂ ਕੋਈ ਗੱਲ ਨਹੀਂ, ਅਸੀਂ ਮਗਰ ਆ ਜਾਓ, ਅਸੀਂ ਛੱਡ ਦਾਂਗੇ।
ਹੂੰ
ਤੇ ਉੱਥੇ ਸਾਨੂੰ ਆਇਆਂ ਨੂੰ ਆਹ ਜਵਾਬ ਦਿੱਤਾ ਇਹਨਾਂ ਨੇ।
ਆਇਆਂ ਨੂੰ ਹੁਣ ਕੀ ਆਂਦੇ ਆ?
ਕਹਿੰਦੇ ਆਖੇ ਡੋਪ ਟੈਸਟ ਕਰਾਉਣਾ, ਜੇ ਅਖੇ ਆ ਗਿਆ ਤਾਂ ਅਸੀਂ ਸੈਂਟਰ 'ਚ ਜਮ੍ਹਾਂ ਕਰਾਂਗੇ।
ਹੂੰ
ਇਹ ਕੌਣ ਹੈ ਸੈਂਟਰ 'ਚ ਜਮ੍ਹਾਂ ਕਰਾਉਣ ਵਾਲੇ? ਜਦੋਂ ਉਹ ਮੁੰਡੇ ਨੇ ਕਿਹਾ ਜੀਭ ਵਾਲੀ ਗੋਲੀ ਖਾਂਦਾ ਸੀ, ਗੰਦੀ ਸਰਕਾਰ ਨੇ ਪਹਿਲਾਂ ਬਣਾਏ, ਇਹਨਾਂ ਨੇ ਕਾਰਡ ਬਣਾਏ ਆ ਨਾ, ਉਹ ਚੱਕ ਕੇ ਇੱਕ ਦੂਜੇ ਨੂੰ ਦੇਈ ਜਾਂਦੇ, ਉਹ ਖਾਣ ਲਾ ਦੇ।
ਹੂੰ
ਉਹ ਮੈਨੂੰ ਕਹਿੰਦਾ ਡੈਡੀ, ਕਹਿੰਦਾ ਸੈਂਟਰ ਨਹੀਂ ਮੈਂ ਜਾਣਾ, ਕਹਿੰਦਾ ਮੈਨੂੰ ਘਰੇ ਹੀ ਰਹਿਣ ਦੇ।
ਹੂੰ ਹੂੰ
ਘਰੇ ਉਹਨੂੰ ਮਹੀਨਾ ਹੋ ਗਿਆ ਘਰੇ ਪਏ ਨੂੰ।
ਪਹਿਲਾਂ ਕੋਈ ਮੁੰਡੇ ਤੇ ਚਿੱਟੇ ਦਾ ਪਰਚਾ ਜਾਂ ਕੋਈ ਚਿੱਟਾ?
ਨਾ ਕੋਈ ਹੁਣ ਜਮਾਂ ਹੀ ਲੜਾਈ ਬੜਾਈ ਦਾ ਵੀ ਨਹੀਂ, ਕੋਈ ਪਰਚਾ ਨਹੀਂ, ਕੁਛ ਨਹੀਂ, ਸਿੱਧਾ ਚੱਕ ਲਿਆਂਦਾ।
ਅੱਛਾ ਜੀ, ਬਸ ਸਿੱਧਾ ਚੱਕ ਲਿਆਂਦਾ ਹੈ।
ਤੇ ਉਹ ਕਹਿੰਦਾ ਡੈਡੀ ਮੈਨੂੰ ਘਰੇ ਰਹਿਣ ਦੇ।
ਹਾਂ
ਮੈਂ ਉਹਨੂੰ ਕਿਹਾ ਵੀ ਤੈਨੂੰ ਨਾ ਤਾਂ ਦੁਕਾਨ ਤੇ ਆਉਣ ਦੀ ਲੋੜ ਆ, ਨਾ ਕੋਈ ਕੰਮ ਕਰਨ ਦੀ ਲੋੜ ਆ, ਤੂੰ ਚੁੱਪ ਕਰਕੇ ਘਰੇ ਪਿਆ ਰਹਿ, ਛੱਡ ਦੇ।
ਹਾਂ
ਤੇ ਉਹ ਛੱਡੀ ਵੀ ਬੈਠਾ ਸੀ, ਪਰ ਇਹ ਇਹੋ ਜਿਹੇ ਜਿਹੇ ਹਾਲਾਤ ਕਰਨਗੇ ਕਿੱਥੋਂ ਮ- ਛੱਡ ਜਾਣਗੇ ਇਹਨਾਂ ਨੂੰ ਤਾਂ ਨਸ਼ੇੜੀ ਬਣਾਉਂਦੇ ਆ।
ਹੂੰ ਹੁਣ ਤੁਹਾਨੂੰ ਕੀ ਡਰ ਹੈ? ਹੁਣ ਹੁਣ ਤੁਹਾਨੂੰ ਕੀ ਡਰ ਹੈ?
ਸਾਨੂੰ ਇਹ ਆ ਵੀ ਇਹ ਪਰਚਾ ਪਾਉਣਗੇ, ਵੀ ਇਹਨਾਂ ਨੂੰ ਆਏ ਆ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਕਿਹੜਾ ਮਗਰ ਕੋਈ ਬੋਲਣਾ, ਪਰ ਅਸੀਂ ਤਾਂ ਇੱਟ ਨਾਲ ਇੱਟ ਖੜਕਾ ਕੇ ਜਾਵਾਂਗੇ।
ਹਾਂ, ਕੀ ਲੱਗਦਾ ਮਤਲਬ ਕਿਵੇਂ ਇਹ ਚੱਕਿਆ ਜਾਂ ਜਿਵੇਂ ਇਹਨਾਂ ਨੇ ਕਿਹਾ ਕਿ ਘਰੇ ਆਉਂਦੀ ਹੈ ਪੁਲਿਸ, ਮਾਮਲਾ ਕੀ ਲੱਗਦਾ ਇਹਦੇ ਪਿੱਛੇ ਕੀ ਲੱਗਦਾ? ਉਹ ਕਹਿੰਦੇ ਡੋਪ ਟੈਸਟ ਕਰਾਉਣਾ ਹੈ, ਡੋਪ ਟੈਸਟ ਦੇ ਮਗਰ ਦੀ ਵੀ ਕੋਈ ਕਹਾਣੀ ਹੈ?
ਦੇਖੋ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ। ਕਹਾਣੀ ਹੈ ਜਿਹੜੀ ਬਹੁਤ ਵੱਡੀ ਆ, ਜਿਹੜੀ ਯੁੱਧ ਨਸ਼ਾ ਵਿਰੁੱਧ ਇੱਕ ਝੂਠੀ ਜਿਹੜੀ ਪਰੰਪਰਾ ਪਾਈ ਹੋਈ ਆ ਭਗਵੰਤ ਮਾਨ ਦੀ ਸਰਕਾਰ ਨੇ, ਉਹਦੀ ਆੜ 'ਚ ਮਜ਼ਦੂਰਾਂ ਦੇ, ਕਿਸਾਨਾਂ ਦੇ ਜਿਹੜੇ ਮੁੰਡਿਆਂ ਤੇ ਅਕਾਊਂਟਰ ਕਰਨੇ, ਉਹਨਾਂ ਨੂੰ ਜੇਲ੍ਹਾਂ 'ਚ ਤੋਰਨਾ, ਉਹਨਾਂ ਤੇ ਐਨਡੀ ਦੇ ਝੂਠੇ ਪਰਚੇ ਦੇਣੇ, ਜੇ ਐਨਡੀ ਦਾ ਪਰਚਾ ਦੇਦਾ ਤੇ ਕੋਲ ਕੋਲੋਂ ਕਿਰਪਾਨਾਂ ਰੱਖ ਕੇ ਉਹਨਾਂ ਤੇ ਲੁੱਟ ਖੋਹ ਦੇ ਪਰਚੇ ਦੇਣੇ, ਤੇ ਅਨੇਕਾਂ ਕਿਸਮ ਦੀਆਂ ਘਟਨਾਵਾਂ ਜੈਤੋ ਹਲਕੇ 'ਚ, ਆਲ ਪੰਜਾਬ 'ਚ ਜਿਹੜੀਆਂ ਹੋ ਰਹੀਆਂ।
ਠੀਕ ਹੈ।
ਇਸੇ ਤਰ੍ਹਾਂ ਹੀ ਸਾਡਾ ਜਿਹੜੇ ਯੂਨੀਅਨ ਦਾ ਇਹ ਲੀਡਰ ਹੈਗਾ ਗੁਰਦੀਪ ਸਿੰਘ ਗੋਰਾ ਰੋੜੀਪੁਰੇ ਤੋਂ, ਇਹਦੇ ਬੇਟੇ ਨੂੰ ਸੰਦੀਪ ਸਿੰਘ ਸੀਪੇ ਨੂੰ ਸਵੇਰੇ ਸਿਕੰਦਰ ਸਹੀ ਹੈ ਜਿਹੜਾ ਉਹ ਐਸਐਚਓ ਦੇ ਕਹਿਣ ਤੇ ਇੱਥੇ ਲਿਆ ਆਇਆ। ਅਸੀਂ ਇੱਥੇ ਜਦੋਂ ਆਏ ਐਸਐਚਓ ਨੂੰ ਫੋਨ ਕੀਤਾ ਹੈਗਾ ਨਾ ਪ੍ਰੀਤ ਨੂੰ, ਜੀ ਭਾਈ ਸਾਹਿਬ ਅਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ, ਜ਼ਿੰਮੇਵਾਰ ਬੰਦੇ ਆ। ਪਹਿਲੀ ਗੱਲ ਤਾਂ ਤੇਰਾ ਘਰ ਆ ਜਾਣ, ਘਰੇ ਸਾਡੇ ਘਰੇ ਵੜਨਾ ਮਨ ਭਾਗ ਮੰਦਭਾਗਾ ਹੈਗਾ। ਅਸੀਂ ਜੇ ਕੋਈ ਗੱਲ ਸੀ ਤੂੰ ਸਾਨੂੰ ਦੱਸਦਾ, ਅਸੀਂ ਮੁੰਡਾ ਲੈ ਕੇ ਆਉਂਦੇ। ਤੇ ਡੋਪ ਟੈਸਟ ਵਾਲਾ ਤੂੰ ਕੀ ਲੱਗਦਾ ਇਹਦਾ? ਤੂੰ ਇਹਦਾ ਚਾਚਾ ਨਹੀਂ, ਤਾਇਆ ਨਹੀਂ, ਮਾਮਾ ਨਹੀਂ, ਤੂੰ ਕੌਣ ਆ ਡੋਪ ਟੈਸਟ ਕਰਾਉਣ ਵਾਲਾ? ਜੇ ਕੋਈ ਲੋੜ ਲੱਗੂਗੀ ਉਹਨੂੰ ਦਵਾਈ ਬੂਟੀ ਦੀ ਅਸੀਂ ਆਪੇ ਦਵਾ ਲਾਂਗੇ। ਜੇ ਕੁਝ ਬਰਾਮਦ ਹੋਏ ਤਾਂ ਦੱਸ, ਜੇ ਕੋਈ ਰਿਕਵਰੀ ਹੈ ਹੋਈ ਹੈ ਤਾਂ ਦੱਸ, ਜੇ ਕਿਸੇ ਨਾਲ ਤਾਰ ਜੁੜਦੀ ਹੈ ਤਾਂ ਦੱਸ। ਪਰ ਜੇ ਤੂੰ ਆਖੇ ਵੀ ਮੈਂ ਆਪਦੀ ਤਰੱਕੀ ਵਧਾਉਣ ਵਾਸਤੇ ਵੀ ਇੱਥੋਂ ਦੇ ਮਨੋਜ ਕੁਮਾਰ ਦੀਆਂ ਅੱਖਾਂ 'ਚ ਐਸਐਚਓ ਵੱਡਾ ਬਣਨ ਵਾਸਤੇ ਜਾਂ ਮਨੋਜ ਕੁਮਾਰ ਐਸਐਸਬੀ ਦੇ ਅੱਖਾਂ ਦੇ ਸਾਹਮਣੇ ਇਹ ਦਿਖਾਉਣ ਵਾਸਤੇ ਵੀ ਮੈਂ ਬਹੁਤ ਵੱਡਾ ਇੱਥੇ ਚੰਗਾ ਅਫਸਰ ਹੈਗਾ, ਇਹ ਹੋਣ ਨਹੀਂ ਦੇਣਾ। ਵੀ ਐ ਝੂਠਾ ਐਨਡੀ ਦਾ ਪਰਚਾ ਨਹੀਂ ਹੋਣ ਦੇਣਾ। ਅਸੀਂ ਇਹਨਾਂ ਨੂੰ ਵੀਹ ਮਿੰਟ ਦਿੱਤੇ ਆ, ਇਹਨਾਂ ਦਾ ਬਾਰ ਆ ਜਿਹੜਾ ਬਾਰ ਦਾ ਘਰੋਂ ਕਰਾਂਗੇ, ਉਸ ਤੋਂ ਬਾਅਦ ਅਸੀਂ ਸ਼ਹਿਰ 'ਚ ਮੁਜ਼ਾਹਰਾ ਵੀ ਕਰਾਂਗੇ ਤੇ ਅਸੀਂ ਇਹ ਜਿਹੜਾ ਇਕੱਠ ਹੈ ਬਹੁਤ ਵੱਡਾ ਕਰਾਂਗੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਭਰਾਵੋ, ਕਿੰਨਾ ਕੁ ਟਾਈਮ ਚੁੱਪ ਬੈਠੋਗੇ? ਕਿੰਨਾ ਕੁ ਟਾਈਮ ਤੁਸੀਂ ਇੱਥੋਂ ਦੇ ਸਰਪੰਚਾਂ ਪੰਚਾਂ ਦੇ ਆਖੇ ਲੱਗ ਕੇ ਇਹਨਾਂ ਦੀਆਂ ਖੁਰਲੀਆਂ 'ਚ ਹੱਥ ਮਾਰੋਗੇ? ਕਿੰਨਾ ਕੁ ਟਾਈਮ ਤੁਸੀਂ ਇੱਥੋਂ ਦੇ ਐਮਐਲਏ ਦੇ ਜਾ ਜਾ ਕੇ ਹਾੜੇ ਕੱਢੋਗੇ ਵੀ ਸਾਡੇ ਤੇ ਝੂਠਾ ਪਰਚਾ ਹੋ ਗਿਆ? ਇਸ ਕਰਕੇ ਆਪ ਜਾਗੋ। ਪਿੰਡਾਂ ਦੇ ਅੰਦਰ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ, ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦਾ ਵੀ ਸਾਡੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਫੋਨ ਰਾਹੀਂ। ਜੇ ਕੁਝ ਕਿਸੇ ਤੇ ਝੂਠਾ ਪਰਚਾ ਦਰਜ ਹੁੰਦਾ ਤੇ ਅਸੀਂ ਉਹਨਾਂ ਦੀ ਲੜਾਈ ਮੂਹਰੇ ਹੋ ਕੇ ਲੜਾਂਗੇ।
ਤੁਹਾਨੂੰ ਕੀ ਲੱਗਦਾ, ਸਰਕਾਰ ਤਾਂ ਕਹਿੰਦੀ ਹੈ ਨਸ਼ਾ ਖਤਮ ਲਈ ਯੁੱਧ ਨਸ਼ਾ ਵਿਰੁੱਧ ਹੈ, ਤੁਹਾਨੂੰ ਕੀ ਲੱਗਦਾ ਇਹ ਝੂਠੇ ਪਰਚੇ ਕਰ ਰਹੇ ਆ?
ਬਿਲਕੁਲ, ਇਹ ਇੱਕ ਨਹੀਂ ਝੂਠੇ ਪਰਚੇ। ਤੁਸੀਂ ਇਸ ਦੋ ਹਜ਼ਾਰ ਪੱਚੀ ਦੀ ਜੇ ਗੱਲ ਕਰੀਏ, ਮੈਨੂੰ ਐ ਲੱਗਦਾ ਵੀ ਫਰੀਦਕੋਟ ਦੇ ਜਿੰਨੀਆਂ ਵੀ ਐਫ ਆਈ ਆਰ ਚਾਹੇ ਸਦਰ ਆ ਚਾਹੇ ਸਿਟੀ ਹੋਈਆਂ, ਵੀ ਉਹ ਸਾਰੀਆਂ ਫੇਕ ਹੀ ਆ। ਜਿਹੜੇ ਸਹੀ ਆ ਵੱਡੇ ਮਗਰਮੱਛ ਆ, ਉਹ ਕਦੇ ਫੜੇ ਨਹੀਂ ਜਾਂਦੇ। ਜੇ ਇਹਨਾਂ ਨੇ ਕਾਰਵਾਈ ਕੀਤੀ ਹੈਗੀ ਆ, ਘਰ ਢਾਉਣ ਵਾਲੀ ਹੋਰ ਕੀਤੀ, ਸਾਰੇ ਛੋਟੇ ਲੈਵਲ ਦੇ ਬੰਦੇ ਆ ਜਿਹੜੇ, ਉਹਨਾਂ ਨੂੰ ਢਾਇਆ ਹੈਗਾ। ਇਸ ਕਰਕੇ ਜਿਹੜੀ ਸਰਕਾਰ ਹੈਗੀ ਆ ਭਗਵੰਤ ਮਾਨ ਦੀ, ਇਹ ਤੋਂ ਲੋਕ ਇੰਨੇ ਕੁ ਅੱਕੇ ਪਏ ਆ, ਇੰਨੇ ਕੁ ਅੱਕੇ ਪਏ ਆ, ਹਰ ਰੋਜ਼ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮਹਾਰਾਜ ਅਸੀਂ ਪੰਜ ਸਾਲਾਂ ਵਾਸਤੇ ਖੂਹ 'ਚ ਡਿੱਗ ਪਏ ਆ। ਪਹਿਲਾਂ ਵੀ ਡਿੱਗੇ ਹੀ ਆ ਆਪਾਂ, ਪਝੱਤਰ ਸਾਲ ਹੋ ਗਏ ਵੀ ਪੰਜ ਸਾਲਾਂ ਵਾਸਤੇ ਖੂਹ 'ਚ ਡਿੱਗ ਪਏ ਆ, ਕਦੋਂ ਦੋ ਹਜ਼ਾਰ ਸਤਾਈ ਆਵੇ, ਕਦੋਂ ਕੋਈ ਨਵਾਂ ਰੰਗ ਦੇਖੀਏ ਤੇ ਇਹਨੂੰ ਭਜਾਈਏ। ਅਸਲ ਵਿੱਚ ਭਗਵੰਤ ਮਾਨ ਨੂੰ ਮਗਰੋਂ ਲਾਹੁਣ ਦਾ ਹੀ ਬਹੁਤ ਵੱਡੇ ਵੱਡਾ ਮਤਲਬ ਲੋਕਾਂ 'ਚ ਇੱਕ ਸੁਪਨਾ ਹੈਗਾ, ਜਿਵੇਂ ਬਣਾਉਣ ਦਾ ਸੁਪਨਾ ਸੀ ਇਸੇ ਤਰ੍ਹਾਂ ਹੀ ਲਾਹੁਣ ਦਾ। ਜਿਹੜਾ ਨਾ ਪ੍ਰੀਤ ਇੱਥੇ ਐਸਐਚਓ ਜੈਤੋ ਲੱਗ ਗਿਆ ਹੈਗਾ, ਵੀ ਚਾਹੇ ਪਿਛਲੀ ਦਿਨ ਇੱਥੋਂ ਭਗੌੜਾ ਹੋ ਕੇ ਭੱਜਿਆ ਹੈਗਾ, ਇਹਨੂੰ ਸਮਨਿੰਗ ਹੋਈ ਆ, ਹੋਰ ਹੋਇਆ ਹੈਗਾ, ਤੇ ਜਦੋਂ ਇੱਥੋਂ ਇਹ ਸਾਰੀ ਘਟਨਾ ਵਾਪਰਦੀ ਹੈਗੀ ਆ ਤੇ ਇੱਥੋਂ ਇਹ ਭਗੌੜਾ ਹੋ ਜਾਂਦਾ, ਭੱਜ ਜਾਂਦਾ, ਥਾਣਾ ਛੱਡ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਪਤਾ ਨਹੀਂ ਇਹ ਬਰੀ ਹੋਇਆ ਜਾਂ ਕੋਈ ਸੈਟਿੰਗ ਕੀਤੀ ਹੈ ਇਹਨੇ ਜਾਂ ਕੋਈ ਕਿਵੇਂ ਕੀਤਾ ਹੈਗਾ, ਤੇ ਇਹਨੂੰ ਫੇਰ ਆ ਜਿਹੜਾ ਕੱਲ੍ਹ ਦਾ ਜਿਹੜਾ ਇੱਥੇ ਜੈਤੋ ਥਾਣੇ ਥੋਪਤਾ ਹੈਗਾ। ਹਰੇਕ ਪੁਲਿਸ ਵਾਲਾ ਮਾੜਾ ਨਹੀਂ ਹੁੰਦਾ। ਇਹ ਤੋਂ ਪਹਿਲਾਂ ਉਹ ਵਿਚਾਰਾ ਸੀਗਾ ਉਹ ਫਾਜ਼ਿਲਕਾ ਦਾ ਕਿ ਬੋਰ ਦਾ, ਉਹਦੀ ਬੋਲੀ ਵੀ ਵਿਚਾਰੇ ਦੀ ਭਲੀ ਜੀ ਸੀਗੀ, ਤੇ ਕੋਣੇ ਉਹਦੇ ਜਿੰਨਾ ਕੁ ਟਾਈਮ ਉਹ ਰਿਹਾ ਇੱਕ ਵੀ ਧਰਨਾ ਨਹੀਂ ਉਹਦੇ ਖਿਲਾਫ, ਚਾਹੇ ਉਹ ਬਾਹਲਾ ਚੰਗਾ ਨਹੀਂ ਸੀ ਪਰ ਉਹਦੇ ਖਿਲਾਫ ਇੱਕ ਵੀ ਧਰਨਾ ਨਹੀਂ। ਉਸ ਤੋਂ ਪਹਿਲਾਂ ਇੱਥੇ ਸਭ ਤੋਂ ਕਰਪਟ ਅਫਸਰ ਰਜੇਸ਼ ਕੁਮਾਰ ਹੈ, ਉਦੋਂ ਕਿੱਡਾ ਵੱਡਾ ਰੌਲਾ ਰਿਹਾ। ਤੇ ਉਸ ਤੋਂ ਜੇ ਆਪਾਂ ਵਿੱਚ ਪਿੱਛੇ ਗੱਲ ਕਰੀਏ, ਇੱਥੇ ਹੋਰ ਇੱਕ ਐਸਐਚਓ ਗੁਰਵਿੰਦਰ ਸਿੰਘ ਰਹਿ ਕੇ ਗਿਆ, ਉਹਨੇ ਕੋਈ ਐਸੀ ਕੋਈ ਹਰਕਤ ਨਹੀਂ ਕੀਤੀ ਜਿਹੜਾ ਕਿਸੇ ਦਾ ਨੁਕਸਾਨ ਹੋਵੇ। ਇਸ ਕਰਕੇ ਕੱਲ੍ਹ ਹੀ ਆਇਆ ਤੇ ਅੱਜ ਹੀ ਇਹਨੇ ਚੰਦ ਚੜਾਤਾ, ਤੇ ਅਸੀਂ ਇਹਨਾਂ ਨੇ ਭੁਲੇਖਾ ਹੈ ਦਿਮਾਗ 'ਚ ਵੀ ਆ ਮਜ਼ਦੂਰਾਂ ਨੂੰ ਵੜ ਲਓ, ਇਹਨਾਂ ਨੂੰ ਜੇਲ੍ਹਾਂ ਤੋਰ ਦਿਓ, ਇਹਨਾਂ ਦੇ ਪਰਚੇ ਪਾ ਦਿਓ। ਇਹ ਬਹੁਤ ਵੱਡਾ ਇਹਨਾਂ ਨੇ ਭੁਲੇਖਾ ਅੱਜ ਉਹ ਕੱਢ ਕੇ ਜਾਵਾਂਗੇ।
ਮਤਲਬ ਤੁਹਾਡਾ ਇਹ ਕਹਿਣਾ ਹੈ ਕਿ ਇਹ ਕੋਈ ਪਰਚੇ ਜਿਹੜੇ ਪਾਏ ਜਾ ਰਹੇ ਆ, ਜਿਵੇਂ ਇੱਕ ਚਰਚਾ ਚੱਲਦੀ, ਟਾਰਗੇਟ ਪੂਰੇ ਕਰਨ ਲਈ ਪਾਏ?
ਇਹ ਟਾਰਗੇਟ ਆ ਜੀ। ਪਤਾ ਕੀ, ਇੱਕ ਤਾਂ ਇਹਨਾਂ ਦੀਆਂ ਤਰੱਕੀਆਂ, ਇੱਕ ਜਿਹੜੀ ਸਾਡੇ ਐਸਐਸਪੀ ਮੈਡਮ ਹੈ ਪ੍ਰਿਗਿਆ ਜੈਨ, ਉਹ ਆਈਜੀ ਦੇ ਡੀਆਈਜੀ ਦੇ ਭਗਵੰਤ ਮਾਨ ਦੀਆਂ ਨਜ਼ਰਾਂ 'ਚ ਬਹੁਤ ਇੱਕ ਹੀਰੋ ਸ਼ੋਅ ਹੋ ਰਹੀ ਆ ਵੀ ਮੈਂ ਇੱਕ ਪਹਿਲੀ ਲੇਡੀ ਆ ਐਸਐਸਪੀ ਜਿਹੜੀ ਦੇਹ ਤਰੇ ਦੀ ਲੈ ਤਰੇ ਦੀ ਜਿਹੜੀ ਫਰੀਦਕੋਟ 'ਚ ਮਤਲਬ ਨਸ਼ਾ ਮੁਕਤ ਕਰ ਰਹੀ ਆ। ਹਰ ਰੋਜ਼ ਨਸ਼ੇ ਨਾਲ ਮੌਤਾਂ, ਹਰ ਰੋਜ਼ ਨਸ਼ੇ ਨਾਲ ਲੋਕ ਧੁੱਤ ਹੋਏ ਪਏ, ਗਲੀਆਂ 'ਚ ਪਏ ਆ, ਹਰ ਰੋਜ਼ ਨੁਕਸਾਨ ਹੁੰਦੇ ਪਏ ਆ, ਤੇ ਇੱਥੇ ਇਹ ਮਤਲਬ ਜਿਹੜੀਆਂ ਵੱਡੀਆਂ ਵੱਡੀਆਂ ਟਾਰਾਂ ਮਾਰ ਰਹੇ ਆ ਵੀ ਅਸੀਂ ਬਹੁਤ ਸਾਫ਼ ਸੁਥਰਾ ਜਿਹੜਾ ਸ਼ਹਿਰ ਤੁਹਾਡਾ ਕਰਤੇ, ਤੁਹਾਡੇ ਪਿੰਡ ਕਰਤੇ। ਇਸ ਕਰਕੇ ਤਰੱਕੀ ਵਾਸਤੇ, ਨੰਬਰ ਕੁੱਟਣ ਵਾਸਤੇ ਐਸਐਸਪੀ ਪ੍ਰਿਗਿਆ ਜੈਨ ਆ ਜਿਹੜੀ ਆ ਨੌਜਵਾਨ ਨੂੰ ਜਿਹੜਾ ਜੇਲ੍ਹੀਂ ਧੱਕ ਰਹੀ ਆ ਜੀ।
ਮੈਂ ਕਿਹਾ ਪੰਜ- ਜ- ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਨਸ਼ਾ ਨਸ਼ਾ ਖਤਮ ਹੋ ਗਿਆ, ਵੈਸੇ ਕੰਟਰੋਲ ਹੋ ਗਿਆ ਨਸ਼ੇ ਦੇ ਉੱਤੇ?
ਦੇਖੋ, ਜੇ ਆਪਾਂ ਗੱਲ ਕਰੀਏ, ਅਸੀਂ ਤਾਂ ਚਾਹੁੰਦੇ ਆ ਵੀ ਪਿੰਡਾਂ 'ਚ ਤੁਸੀਂ ਆਓ, ਅਸੀਂ ਸਹਿਯੋਗ ਕਰਦੇ ਆ ਸਾਰੇ। ਜਿਹੜੀ ਆਪਾਂ ਨੂੰ ਜਿਹੜਾ ਸ਼ੱਕੀ ਮੰਡੀਰ ਹੈਗੀ ਆ ਵੀ ਉਹਨਾਂ ਦਾ ਆਪਾਂ ਇਲਾਜ ਕਰਾਈਏ ਉਹਨਾਂ ਦੇ ਪਰਿਵਾਰ ਤੋਂ ਹੀ, ਉਹ ਕਰਾਉਣ। ਤੁਸੀਂ ਠੇਕਾ ਲੈ ਲਿਆ ਸਾਰੇ ਪੰਜਾਬ ਦਾ, ਤੁਸੀਂ ਚੱਕ ਕੇ ਕਿਸੇ ਗੰਦੇ ਸੈਂਟਰ ਸੱਟ ਦਿੰਦੇ ਹੋ ਜਿੱਥੇ ਉਹਨੂੰ ਰੋਟੀ ਨਹੀਂ ਮਿਲਦਾ, ਪਾਣੀ ਨਹੀਂ ਮਿਲਦਾ, ਉਹ ਟੁੱਟਦਾ, ਫਾਹਾ ਲੈਂਦਾ ਜਾਂ ਹੋਰ ਘਟਨਾ ਕਰ ਲੈਂਦਾ ਹੈਗਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਲਾ ਆਰਡਰ ਦੀ ਸਥਿਤੀ ਖਰਾਬ ਪੁਲਿਸ ਕਰ ਰਹੀ ਆ ਮੌਕੇ ਤੇ, ਇੱਥੋਂ ਦੀ ਸਰਕਾਰ ਕਰ ਰਹੀ ਆ, ਲੋਕਾਂ ਤੇ ਝੂਠੇ ਪਰਚੇ ਕਰ ਰਹੀ ਆ, ਗੁੰਡਾ ਰਾਜ ਪ੍ਰਬੰਧ ਜਿਹੜਾ ਸਿਆਸੀ ਗੱਠਜੋੜ ਆ, ਇਹ ਸਾਰਾ ਕੁਝ ਹੈ ਮਿਲੀ ਭੁਗਤ ਖਾਕੀ ਧਾਰੀ ਵਰਦੀ ਕਰ ਰਹੀ ਆ। ਇਸ ਕਰਕੇ ਅਸੀਂ ਬਹੁਤ ਵੱਡਾ ਅੱਜ ਇਸ ਤੁਹਾਡੇ ਮੈਕ ਰਾਹੀਂ ਇਹ ਗੱਲ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਲੋਕੋ ਚੁੱਪ ਨਾ ਬੈਠੋ। ਬਹੁਤ ਝੱਲ ਲਿਆ ਆਪਾਂ, ਆਪਾਂ ਕਿੰਨੇ ਕੁ ਪਰਚੇ ਜਿਹੜੇ ਝੂਠੇ ਸਵਾਂਗੇ। ਆਓ ਆਪਾਂ ਸੜਕਾਂ ਤੇ ਆਈਏ, ਆਪਾਂ ਲੜਾਈ ਲੜੀਏ ਲੋਕਾਂ ਦੀ, ਜਿਹੜੇ ਝੂਠੇ ਪਰਚੇ ਇੱਥੋਂ ਦੀ ਸਰਕਾਰ ਜਿਹੜੀ ਪੁਲਿਸ ਕਰਦੀ ਹੈਗੀ, ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਧੰਨਵਾਦ ਜੀ।
ਕਿਵੇਂ ਜੀ?
ਜਿਹੜਾ ਸੋਫੀ ਪਰਿਵਾਰ ਤੇ ਇੰਨਾ ਕਹਿਰ ਢਾਉਂਦੇ ਆ ਹਨਾ, ਅਗਲਾ ਕਹਿੰਦਾ ਜਦੋਂ ਕਹਿੰਦੇ ਹੁੰਦੇ ਨਾ ਪਰ ਸਰਕਾਰ ਇਹ ਨਹੀਂ ਤੇਰੇ ਕੰਮ ਨਕੰਮੇ, ਫੇਰ ਕਹੇਂਗੇ ਆਤੀ ਅੱਤਵਾਦੀ ਜੰਮੇ। ਇਹ ਕੋਈ ਵੀ ਗੈਂਗਸਟਰ ਬਣਦਾ ਨਹੀਂ, ਇਹ ਬਣਾਇਆ ਜਾਂਦਾ। ਜਦੋਂ ਐਡਾ ਸਾਡਾ ਪਰਿਵਾਰ ਆ, ਸਾਡੇ ਬਾਪੂ ਦਾ ਪਰਿਵਾਰ ਆ, ਘੱਟ ਤੋਂ ਘੱਟ ਸਾਡਾ ਸੌ ਬੰਦਾ, ਜੇ ਸੋਫੀ ਪਰਿਵਾਰ ਨੂੰ ਚੱਕ ਕੇ ਐਂ ਧੱਕਾ ਕਰੂਗੀ ਤਾਂ ਫਿਰ ਮਗਰੋਂ ਕੀ ਕਰਨਗੇ? ਇਹ ਸਦਾ ਤਾਂ ਥਾਣਿਆਂ 'ਚ ਬੈਠੇ ਨਹੀਂ ਰਹਿਣੇ।
ਮੁੰਡਾ ਨਸ਼ਾ ਹੀ ਕਰਦਾ ਸੀ ਆਪਣਾ?
ਕੋਈ ਨਹੀਂ, ਜੀਭ ਵਾਲੀ ਗੋਲੀ ਖਾਂਦਾ ਸੀ, ਉਹ ਵੀ ਜਿਹੜੇ ਇਹਨਾਂ ਨੇ ਕਾਰਡ ਬਣਾਏ ਸੀ ਉਹ ਇੱਕ ਦੂਜੇ ਤੋਂ ਲੈ ਕੇ ਖਾ ਲੈਂਦੇ ਸੀ। ਤੂੜੀ ਤਾੜੀ ਤੇ ਲੱਗਿਆ ਜਦੋਂ ਖਾਣ ਲੱਗ ਗਿਆ ਮਾੜਾ ਮੋਟਾ, ਪਰ ਉਹ ਵੀ ਹੁਣ ਛੱਡਦਾ ਜਾਂਦਾ ਸੀ। ਉਹ ਜਿਵੇਂ ਇੱਕ ਖਾਲੀ ਅੱਧੀ ਅੱਧੀ ਕਰਕੇ ਕਹਿੰਦਾ ਵੀ ਡੈਡੀ ਜਮਾ ਛੱਡ ਦੂੰਗਾ, ਤੇ ਇਹਨਾਂ ਨੇ ਆਹ ਚੰਦ ਚੜਾਤਾ।
ਮਤਲਬ ਆ ਚੰਦ ਚੜਾਤਾ, ਠੀਕ ਹੈ। ਕੀ ਮੰਨਦੇ ਹੋ, ਮਤਲਬ ਜਿਹੜੇ ਪਰਚੇ ਹੋ ਰਹੇ ਆ ਜਾਂ ਪਰਚੇ ਕਰ ਰਹੇ, ਇੱਕਸਾਰ ਹੋ ਰਿਹਾ ਜਾਂ ਇਹ 'ਚ ਭੇਦਭਾਵ ਹੋ ਰਿਹਾ ਨਸ਼ੇ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਿੰਦਰ ਜੀ, ਪਹਿਲਾਂ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਇਹ ਟਾਰਗੇਟ ਦਿੱਤੇ ਹੋਏ ਆ, ਵੀ ਹਰ ਇੱਕ ਥਾਣੇ ਨੂੰ ਟਾਰਗੇਟ ਦਿੱਤੇ ਹੋਏ ਆ ਵੀ ਇੰਨੇ ਪਰਚੇ ਲਾਜ਼ਮੀ ਕਰਨੇ ਆ, ਤੇ ਉਹ ਫਿਰ ਉਹੋ ਜਿਹੇ ਬੰਦੇ ਭਾਲੇ ਜਾਂਦੇ ਆ ਜਿੱਥੇ ਬਹੁਤਾ ਰੌਲਾ ਪੈਣ ਦਾ ਡਰ ਨਾ ਹੋਵੇ। ਐਮ ਐਲ ਏ ਦੇ ਜਿਹੜੇ ਨਾਲ ਫਿਰਦੇ ਫੜੇ ਗਏ ਸੀ, ਉਹਨਾਂ ਵਾਰੀ ਪਰਚੇ ਕਿਉਂ ਨਹੀਂ ਕੀਤੇ? ਉਹਨਾਂ ਨੂੰ ਇਨਕੁਆਰੀਆਂ ਲਾ ਕੇ ਕਿਵੇਂ ਕੱਢਤਾ, ਲੋਕਾਂ ਦੇ ਸਾਹਮਣੇ ਆ। ਦੂਜੀ ਗੱਲ, ਪ੍ਰਤਾਪ ਬਾਜਵਾ ਤੇ ਖਹਿਰਾ ਤਾਂ ਇਹਨਾਂ ਨੂੰ ਪ੍ਰੋਡਕਟ ਕਹਿੰਦਾ ਸਰਕਾਰ ਦੇ ਜਿੰਨੇ ਵੀ ਐਮ ਐਲ ਏ ਵਗੈਰਾ ਹੈਗੇ ਆ।
ਹਾਂ
ਮੈਂ ਕਹਿੰਦਾ ਪ੍ਰੋਡਕਟ ਨਹੀਂ, ਇਹ ਨਮੂਨੇ ਆ। ਉਹ ਨਮੂਨਿਆਂ ਦੀਆਂ ਦੋ ਚਾਰ ਉਦਾਹਰਨਾਂ ਲੈ ਲਓ। ਇੱਕ ਆ ਸਾਡਾ ਕੋਟਕਪੂਰੇ ਵਾਲਾ ਨਮੂਨਾ, ਉਹ ਕਹਿੰਦਾ ਆਹ ਵਿਹਲੜ ਕਹਿੰਦਾ ਝੰਡੇ ਲੈ ਕੇ ਸਾਡੇ ਸਾਹਮਣੇ ਖੜ ਜਾਂਦੇ ਆ, ਤੇ ਜਦੋਂ ਵਿਹਲੜਾਂ ਦੇ ਵਿੱਚ ਜਾ ਕੇ ਬਹਿੰਦਾ ਸੀਗਾ ਤੇ ਅਸੀਂ ਚਾਰ ਦੀ ਇੱਕ ਫਾੜੀ ਰੱਖ ਕੇ ਰੋਟੀ ਫੜਾ ਦਿੰਦੇ ਸੀ, ਉਦੋਂ ਕੋਕਲੀ ਬਣਾ ਕੇ ਕਿਵੇਂ ਖਾ ਲੈਂਦਾ ਸੀਗਾ। ਹੁਣ ਨਮੂਨੇ ਸਾਨੂੰ ਵਿਹਲੜ ਦੱਸਦੇ ਆ। ਅਗਲਾ ਨਮੂਨਾ ਇੱਕ ਇਹਨਾਂ ਦਾ, ਉਹ ਸਾਈਕਲ ਤੇ ਚੜ੍ਹ ਕੇ ਕਹਿੰਦਾ ਮੈਂ ਸਾਈਕਲ ਤੇ ਹੀ ਰਹੂੰਗਾ ਜੀ, ਉਹ ਚੰਡੀਗੜ੍ਹ ਤੱਕ ਜਾਂਦੇ ਦੀਆਂ ਲੱਤਾਂ ਫੁੱਲ ਗਈਆਂ, ਉਦੋਂ ਬਾਅਦ ਫਾਰਚੂਨਰ 'ਚੋਂ ਉਤਰਿਆ ਹੀ ਨਹੀਂਗਾ। ਇੱਕ ਇਹਨਾਂ ਦਾ ਭਾਪਾ ਹੈ, ਕਿਉਂਕਿ ਲਾ ਦੋ ਉਹੋ ਜੀ ਉਹਨਾਂ ਜਿਹਾ ਭਾਪਾ ਹੋਊਗਾ। ਭਾਪਾ ਕਹਿੰਦਾ ਪੋਲੀਟੀਸ਼ਨ ਕੋ ਵੱਡਾ ਬੰਗਲਾ ਨਹੀਂ ਹੋਣਾ ਚਾਹੀਏ, ਵੱਡੀ ਗਾੜੀ ਨਹੀਂ ਹੋਣੀ ਚਾਹੀਏ, ਵੀ ਆਈ ਪੀ ਕਲਚਰ ਨਹੀਂ ਹੋਣਾ ਚਾਹੀਏ, ਉਹ ਸਾਰਾ ਕੁਝ ਉਹਦੇ ਕੋਲੇ ਆ।
ਇੱਕ ਇਹਨਾਂ ਦਾ ਚਾਚਾ ਹੈ, ਚਾਚਾ ਇੱਕ ਇਹਨਾਂ ਦਾ, ਉਹ ਕਹਿੰਦਾ ਸਾਮ ਦੰਡ ਭੇਦ, ਲੜਾਈ ਝਗੜਾ, ਅਨਸਰ ਕੁਆਚਨ ਜੋ ਕਰਨਾ ਪੜੇਗਾ ਸਤਾਈ ਕੀ ਚੋਣ ਜੀਤਨੇ ਕੇ ਲਈ ਕਰੇਂਗੇ, ਤਿਆਰ ਹੈ। ਯਾਰ ਇਹ ਕੌਣ ਹੁੰਦੇ ਆ ਸਾਨੂੰ ਤਿਆਰ ਕਰਨ ਵਾਲੇ, ਪੰਜਾਬੀਆਂ ਨੂੰ ਤਿਆਰ ਕਰਨ ਵਾਲੇ? ਤੇ ਆਹ ਜਿਹੜੇ ਝਾੜੂ ਵਾਲੇ ਆ, ਮੈਂ ਇਹਨਾਂ ਨੂੰ ਪੰਜਾਬੀ ਨਹੀਂ ਮੰਨਦਾ। ਕਿਉਂ? ਜਿਨ੍ਹਾਂ ਦਾ ਪਿਓ ਦਿੱਲੀ ਤੋਂ ਹੋਵੇ ਉਹ ਪੰਜਾਬੀ ਕਿਵੇਂ ਹੋ ਸਕਦਾ? ਪਾਪਾ ਹੈ ਨਾ ਇਹਨਾਂ ਦਾ, ਇਹਨਾਂ ਦਾ ਚਾਚਾ ਵੀ, ਉਹ ਸਾਰੇ ਉਨਤਾਲੀ ਸੈਕਟਰ 'ਚ ਪੂਰੇ ਉੱਤਰੀ ਭਾਰਤ ਦੀ। ਵੈਸੇ ਤਾਂ ਇਹਨਾਂ ਕੋਲੇ ਬਸ ਆਹ ਲੈ ਦੇ ਕੇ ਪੰਜਾਬ ਹੀ ਬਚਿਆ ਇੱਕ ਸਾਲ ਵਾਸਤੇ, ਅੱਗੇ ਇਹਨਾਂ ਦਾ ਕੁਝ ਦਿਸਦਾ ਨਹੀਂਗਾ। ਇਹ ਤੋਂ ਬਾਅਦ ਇਹ ਜੇਲ੍ਹਾਂ 'ਚ ਹੀ ਰਹਿਣੇ ਆ। ਜਿਹੜਾ ਇਸ ਮਸਲੇ ਦੇ ਵਿੱਚ ਮੈਂ ਕਹਿੰਦਾ ਵੀ ਪੁਲਿਸ ਕਹਿੰਦੀ ਜੀ ਡੋਪ ਟੈਸਟ ਕਰਾਉਣਾ ਹੈ, ਮੈਂ ਕਹਿੰਦਾ ਕਰਵਾਓ ਇਹ ਮੁੰਡੇ ਦਾ ਡੋਪ ਟੈਸਟ ਤੇ ਕਰਵਾਓ ਭਗਵੰਤ ਮਾਨ ਦਾ ਡੋਪ ਟੈਸਟ ਤੇ ਇਹਨਾਂ ਦੇ ਐਮਐਲਏਆਂ ਦਾ, ਫੇਰ ਪਤਾ ਲੱਗੂਗਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਤੁਹਾਡਾ ਕਿੰਨਾ ਕੁ ਸਫਲ ਆ। ਇਹ ਸਭ ਡਰਾਮੇ ਕਰੀ ਜਾਂਦੇ ਆ ਔਰ ਇਹਨਾਂ ਨੂੰ ਥਾਂ ਨਹੀਂ ਤੇ ਆਉਂਦਾ ਕੱਖ, ਇਹਨਾਂ ਦੇ ਪੱਲੇ ਨਹੀਂ। ਇਹਨਾਂ ਦਾ ਇੱਕ ਨਮੂਨਾ ਕਹਿੰਦਾ ਪੰਜਾਬ ਲਈ ਬੜੀ ਖੁਸ਼ੀ ਦੀ ਗੱਲ ਹੈ, ਕਹਿੰਦਾ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਮਿਲ ਗਿਆ। ਉਹ ਮੂਰਖਾ, ਕਦੇ ਕਰਜ਼ੇ ਲੈ ਕੇ ਵੀ ਖੁਸ਼ੀਆਂ ਮਨਾਈਆਂ ਜਾਂਦੀਆਂ? ਉਹ ਕਹਿੰਦਾ ਪਚਾਸੀ ਸੌ ਰੁਪਇਆ ਮਿਲ ਗਿਆ ਪੰਜਾਬ ਨੂੰ, ਕਰਜ਼ਾ ਮਨਜ਼ੂਰ ਹੋ ਗਿਆ, ਕਹਿੰਦਾ ਖੁਸ਼ੀ ਦੀ ਗੱਲ ਹੈ। ਵਾਹ। ਸੋ ਜਿਹੜਾ ਨਮੂਨਿਆਂ ਦੇ ਪੇਸ਼ ਪਏ ਆ, ਜਿਸ ਤਰ੍ਹਾਂ ਪਹਿਲਾਂ ਚਾਰ ਸਾਲ ਨਿਕਲ ਗਏ ਨਾ, ਨਿਕਲ ਆ ਵੀ ਛੇ ਮਹੀਨੇ ਜਾਣੇ, ਛੇ ਮਹੀਨਿਆਂ ਨੂੰ ਤਾਂ ਆਹ ਵਰਦੀ ਵਾਲੇ ਵੀ ਇਹਨਾਂ ਦੇ ਨਾਲੋਂ ਭੱਜਣ ਲੱਗ ਜਾਣੇ ਆ, ਭੱਜਣ ਲੱਗ ਜਾਣੇ। ਕੋਈ ਚੰਨੀ ਇਹਨਾਂ ਨੂੰ ਲੱਗੂਗਾ ਵੀ ਚੰਨੀ ਨਾ ਬਣ ਜੇ, ਕਿਸੇ ਨੂੰ ਲੱਗੇ ਖਹਿਰਾ ਨਾ ਬਣ ਜੇ, ਉਧਰ ਨੂੰ ਹੋ ਜਾਊਗਾ, ਕਿਸੇ ਨੂੰ ਐ ਲੱਗੇਗਾ ਅਕਾਲੀ ਦਲ ਵਾਲਾ ਫਲਾਨਾ ਨਾ ਬਣ ਜੇ। ਇਹ ਸਾਰੇ ਦੇ ਸਾਰੇ ਜਿਹੜੇ ਅੱਜ ਉਹਨਾਂ ਦੇ ਹੱਥ ਠੋਕੇ ਬਣੇ ਆ, ਇਹ ਉਧਰ ਨੂੰ ਭੱਜਣੇ ਆ ਤੇ ਆ ਰਹਿ ਜਾਣੇ ਇਕੱਲੇ ਇਕੱਲੇ ਲੋਕਾਂ ਤੋਂ ਝੱਗੇ ਪੜਵਾਉਣ ਵਾਲੇ, ਜਿਵੇਂ ਅਬੋਹਰ ਵਾਲੇ ਨਰੰਗ ਦਾ ਲੋਕਾਂ ਨੇ ਝੱਗਾ ਪਾੜਿਆ ਸੀ, ਇਹਨਾਂ ਦੇ ਝੱਗੇ ਵੀ ਪੱਟਣੇ ਆ।
ਝੱਗੇ ਪੱਟਣੇ। ਕਿਵੇਂ ਜੀ, ਮਤਲਬ ਤੁਸੀਂ ਪਿੰਡ ਵਾਲੇ ਹੋ, ਇਹ ਮੁੰਡਾ ਨਸ਼ਾ ਕਰਦਾ ਸੀ ਕੋਈ ਜਾਂ ਵੇਚਦਾ?
ਨਹੀਂ ਨਹੀਂ, ਕਰਦਾ ਹੀ ਨਹੀਂ ਗਾ, ਸਾਡੇ ਸਾਰੇ ਪਰਿਵਾਰ 'ਚ ਨਹੀਂ ਕਰਦਾ ਹੈ। ਅਸੀਂ ਅੱਠ ਭਰਾ ਦੀ ਕੋਈ ਕੇਸ ਵਿਖਾ ਦੀ, ਕੋਈ ਚੀਜ਼ ਹੀ ਵਿਖਾ ਦੀ।
ਤੇ ਜਿਵੇਂ ਇਹ ਲੈ ਕੇ ਆਂਦਾ ਹੈ।
ਆਪਣੇ ਘਰੇ ਨਿਸ਼ਾਨ ਸਾਹਿਬ ਲੱਗਿਆ ਹਾਂ,
ਮਤਲਬ ਇਹਦੇ ਤੁਸੀਂ ਕਹਿੰਦੇ ਡੋਪ ਟੈਸਟ ਕਹਿੰਦੇ ਆ, ਇਹ ਇਹ ਸਹੀ ਤਰੀਕਾ?
ਸਹੀ ਤਰੀਕਾ ਜਮਾ ਨਹੀਂ ਬਈ, ਇਹ ਲੋਕਾਂ ਦੇ ਕਰਕੇ ਹੀ ਲਿਆਂਦਾ ਇਹ।
ਹਾਂ, ਹੂੰ
ਇੱਕ ਦੂਜੇ ਨੂੰ ਦੱਸਦੇ ਆ। ਇਹ ਫੇਰ ਲਿਆਉਂਦੇ ਆ। ਤੇ ਸਾਡੇ ਤਾਂ ਕੋਈ ਬਈ ਇਹਦਾ ਪਿਓ ਦਾਦੇ ਤੱਕ ਨਹੀਂ ਇਹਦਾ ਨਸ਼ਾ।
ਹਾਂ, ਇਹਨਾਂ ਦਾ ਚੱਲਦਾ ਨਾ, ਕਿਉਂ ਆਪਾਂ ਤੁਹਾਨੂੰ ਪਤਾ ਸੱਚ ਨੂੰ ਸੱਚ ਕਹਿੰਦੇ ਆ, ਸਹੀ ਨੂੰ ਸਹੀ ਕਹਿੰਦੇ ਆ, ਝੂਠ ਨੂੰ ਝੂਠ ਕਹਿੰਦੇ ਆ, ਪਰ ਲੋਕ ਨਹੀਂ ਚਾਹੁੰਦੇ ਵੀ ਇਹਨਾਂ ਦਾ ਦਬਦਬਾ ਬਣਿਆ ਰਵੇ ਵੀ, ਪਰ ਲੋਕਾਂ ਦੇ ਵੀ ਮੋਹਰੇ ਆ ਜਾਊਗਾ ਜਦੋਂ ਲੈ ਗਏ।
ਹੂੰ ਹੂੰ
ਪਰ ਇਹਨਾਂ ਨੂੰ ਆਇਆ ਵੀ ਚੱਲ ਯਾਰ ਇਹ ਬੋਲਣ ਨਾ।
ਹੂੰ ਬੋਲਣ ਨਾ।
ਹਾਂ,
ਬਿਨਾਂ ਗੱਲ ਤੋਂ ਮਾੜਾ ਮੋਟਾ।
ਬਿਲਕੁਲ।
ਤੇ ਇਹਨਾਂ ਚਾਹੀਦਾ ਨਹੀਂ, ਪਰ ਸਾਡੇ ਹੈ ਹੀ ਨਹੀਂ ਕੋਈ ਕੋਈ ਨਾ ਸਾਡੇ ਤੇ ਕੇਸ ਵਿਖਾ ਦੇਣ।
ਹੂੰ
ਸੱਠ ਸਾਲ ਹੋ ਗਏ, ਸੱਠ ਸਾਲ ਦਾ ਮੈਂ, ਕੋਈ ਕੇਸ ਵਿਖਾ ਦੇਣ, ਮੇਰੇ ਤੇ ਵਿਖਾ ਦੇਣ ਭਾਵੇਂ।
ਤਾਂ ਕਿਵੇਂ ਦੇਖਦੇ ਹੋ ਭੈਣੇ, ਜਿਹੜੇ ਇਹ ਕਹਿੰਦੇ ਆ ਕਿ ਜਿਵੇਂ ਪਰਚਾ ਅੰ- ਅੰਦਰ ਚੱਕ ਲਿਆਂਦਾ, ਹੁਣ ਡਰ ਹੈ ਪਰਚਾ ਪਾਉਣ ਦਾ, ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਤੁਹਾਨੂੰ ਲੱਗਦਾ?
ਨਹੀਂ ਜੀ, ਕੋਈ ਯੁੱਧ ਨਹੀਂ, ਜੋ ਨਾ ਰੁੱਧ ਯੁੱਧ ਨਸ਼ਾ ਵਿਰੁੱਧ ਕੁਛ ਨਹੀਂ ਚੱਲਦਾ। ਅਸੀਂ ਹੱਥੀਂ ਫੜਾ ਦਿੰਦੇ ਹਾਂ ਨਸ਼ਿਆਂ ਵਾਲੇ, ਇਹ ਜਮਾ ਨਹੀਂ ਚੜਦੇ। ਫੜਾਉਣੇ ਮਗਰੋਂ ਆ, ਨਾ ਪਹਿਲਾਂ ਲਾਉਂਦੇ, ਕਹਿ ਦਿੰਦੇ ਅਸੀਂ ਗੁਪਤ ਅਸੀਂ ਨਾ ਰੱਖਿਆ ਜਾਊਗਾ, ਤੇ ਜਦੋਂ ਦੱਸ ਦਿੰਦੇ ਆ ਤੇ ਉਦੋਂ ਆ ਆਉਣ ਸਰ ਕਹਿੰਦੇ ਸਾਨੂੰ ਫਲਾਣੇ ਨੇ ਫੜਾਇਆ। ਕੁਛ ਨਹੀਂ ਚੱਲਦਾ ਨਾ ਯੁੱਧ ਨਾ, ਅਸੀਂ ਆਪ ਚੱਲ ਵੜਦੇ ਨਾਲ, ਅਸੀਂ ਫੜਾ ਦਿੰਦੇ ਆ ਘਰ ਖਾਂਦਾ ਤੇ ਆ ਘਰ ਵੇਚਦਾ, ਜਮਾ ਨਹੀਂ ਜਾਂਦੇ, ਉੱਥੇ ਹੀ ਛੱਡ ਆਉਂਦੇ ਹੈਗੇ, ਕਿਉਂਕਿ ਇਹਨਾਂ ਦਾ ਰਿਸ਼ਵਤ ਲੈਂਦੇ, ਰਿਸ਼ਵਤ ਲੈ ਕੇ ਛੱਡ ਦਿੰਦੇ ਆ।
ਹਾਂ ਹੂੰ
ਰਿਸ਼ਵਤ ਰੱਖੀ ਹੈਗੀ, ਜੇ ਤਾਂ ਕਿਸੇ ਨੇ ਦੇਤੀ ਤਾਂ ਠੀਕ ਆ, ਨਹੀਂ ਜੇਲ੍ਹ 'ਚ।
ਨਹੀਂ ਜੇਲ੍ਹ 'ਚ।
ਜੇਲ੍ਹ 'ਚ।
ਆਏ ਮੁੰਡੇ ਜਿਵੇਂ ਚੱਕੇ, ਇਹ ਇਹ ਚੱਕਿਆ, ਐ ਹੋਰਾਂ ਵੀ ਮੁੰਡੇ ਐ ਚੱਕੇ ਜਾ ਰਹੇ ਹੈਗੇ?
ਚੱਕ ਲੈਂਦੇ ਆ, ਇਹ ਬਹੁਤ ਚੱਕੇ ਇਹਨਾਂ ਨੇ।
ਠੀਕ ਹੈ।
ਜਦੋਂ ਉਹਨਾਂ ਨੂੰ ਕਹਿ ਦਿੰਦੇ ਵੀ ਤੁਹਾਡੇ ਨਾਲ ਤੁਸੀਂ ਸਾਨੂੰ ਰਿਸ਼ਵਤ ਦੇ ਦਿਓ, ਤੁਹਾਡੇ ਨਾਲ ਤੇ ਹੋਰ ਬੰਦਾ ਦੇ ਦਿਓ, ਤੇ ਅਸੀਂ ਉਹਨਾਂ ਨੂੰ ਫੜ ਲੈਂਦੇ ਆ, ਉਹਨਾਂ ਨੂੰ ਛੱਡ ਦਿੰਦੇ ਆ।
ਉਹਨਾਂ ਨੂੰ ਛੱਡ ਦਿੰਦੇ, ਸੋਫੀ ਨੂੰ ਫੜ ਲੈਂਦੇ।
ਹਾਂਜੀ।
ਹੁਣ ਕੀ ਅਗਲਾ ਐਕਸ਼ਨ ਕੀ ਹੋਵੇਗਾ?
ਐਕ- ਅਗਲਾ ਐਕਸ਼ਨ ਇਹ ਹੈ ਜੀ, ਹੋਰ ਅਸੀਂ ਕੋਈ ਦਸ ਮਿੰਟਾਂ ਨੂੰ ਪ੍ਰਧਾਨ ਜੀ ਨਾਲ ਰਾਏ ਕਰਦੇ ਹਾਂ, ਸਾਡੇ 'ਚ ਜਥੇਬੰਦੀ ਦੇ ਹੋਰ ਵੀ ਆਗੂ ਹੈਗੇ ਆ, ਰਾਏ ਕਰਕੇ ਅਸੀਂ ਇਹ ਜਿਹੜਾ ਇਹਨਾਂ ਦਾ ਬਾਰ ਦਾ ਘਿਰਾਓ ਕਰਦੇ ਆ। ਉਸ ਤੋਂ ਬਾਅਦ ਵੀ ਨਾ ਸਾਡੀ ਜੇ ਗੱਲ ਸੁਣੀ, ਫਿਰ ਸ਼ਹਿਰ 'ਚ ਅਸੀਂ ਜਿਹੜਾ ਮੁਜ਼ਾਹਰਾ ਕੱਢਾਂਗੇ ਜੀ। ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਸੁਨੇਹੇ ਰਾਹੀਂ ਵੀ ਭਰਾਵੋ ਆਓ, ਆਪਾਂ ਰਲ ਮਿਲ ਕੇ ਨੌਜਵਾਨੀ ਬਚਾਈਏ, ਆਪਾਂ ਇਸ ਪੰਜਾਬ ਨੂੰ ਬਚਾ ਲਈਏ। ਨਹੀਂ ਇਹਨਾਂ ਨੇ ਜੇਲ੍ਹਾਂ ਭਰ ਦੇਣੀਆਂ, ਤੇ ਜਦੋਂ ਇੱਕ ਵਾਰੀ ਬੰਦਾ ਦਾਗੀ ਹੋ ਜਾਂਦਾ, ਇੱਕ ਵਾਰੀ ਜੇਲ੍ਹ ਜਾ ਵੜਦਾ, ਉਹਦਾ ਡਰ ਲੈ ਜਾਂਦਾ ਤੇ ਉਹ ਇੱਕ ਕ੍ਰਿਮੀਨਲ ਬਣਦਾ, ਚਾਹੇ ਕਿਸੇ ਤਰੀਕੇ ਦਾ ਵੀ ਬਣੇ। ਧੰਨਵਾਦ ਜੀ।
ਤਾਂ ਗੱਲਬਾਤ ਕੀਤੀ, ਪੁਲਿਸ ਦਾ ਵੀ ਪੱਖ ਜਾਣਾਂਗੇ ਕਿ ਉਹ ਕੀ ਕਹਿੰਦੇ ਆ, ਉਹਨਾਂ ਦਾ ਇਸ ਵਿਸ਼ੇ- ਇਸ ਮਸਲੇ ਤੇ ਉਹਨਾਂ ਦੀ ਕੀ ਰਾਏ ਹੈ। ਤਾਂ ਇਹਨਾਂ ਦਾ ਇਹ ਮਾਮਲਾ ਹੈ ਕਿ ਮੁੰਡੇ ਨੂੰ ਘਰੋਂ ਗਏ ਕਿ ਡੋਪ ਟੈਸਟ ਕਰਾਉਣਾ ਹੈ, ਤਾਂ ਉਹ ਕਹਿੰਦੇ ਕਿ ਡੋਪ ਟੈਸਟ ਦਾ ਇਹਨਾਂ ਦਾ ਕੀ ਮਤਲਬ ਹੈ, ਸਾਡਾ ਮੁੰਡਾ ਜੀਭ ਵਾਲੀ ਗੋਲੀ ਖਾਂਦਾ, ਉਹ ਗੋਲੀ ਉਹ ਖਾਂਦਾ ਜਿਹੜੀ ਸਰਕਾਰ ਦਿੰਦੀ ਹੈ, ਤੇ ਉਹਦੇ ਤੇ ਡੋਪ ਟੈਸਟ, ਇਹ ਸਿੱਧਾ ਸਿੱਧੇ ਰੂਪ ਦੇ ਸਾਡੇ ਮੁੰਡੇ ਤੇ ਪਰਚਾ ਪਾਉਣਾ ਚਾਹੁੰਦੇ ਆ। ਘਰੋਂ ਚੱਕ ਚੱਕ ਕੇ ਨੌਜਵਾਨਾਂ ਤੇ ਪਰਚੇ ਪਾਏ ਜਾ ਰਹੇ ਆ, ਇਹ ਇਹਨਾਂ ਦਾ ਇਲਜ਼ਾਮ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਪੱਖ ਲੈਣਾ ਸੀ ਧਰਨੇ ਤੇ, ਫੋਨ ਤੇ ਦਿਓਗੇ ਜਾਂ ਆ ਕੇ ਲੈ ਲਈਏ?
ਹਾਂ, ਫੋਨ ਤੇ ਲੈ ਲਓ, ਕੋਈ ਗੱਲ ਨਹੀਂ ਜੀ।
ਹਾਂਜੀ, ਇਹ ਕਹਿੰਦੇ ਜੀ ਸਾਡੇ ਮੁੰਡੇ ਨੂੰ ਡੋਪ ਟੈਸਟ ਬਹਾਨੇ ਚੱਕ ਲਿਆਂਦਾ ਤੇ ਉਹ ਸਾਨੂੰ ਡਰ ਆ ਵੀ ਪਰਚਾ ਪਾਉਣਗੇ, ਨਾਲੇ ਡੋਪ ਟੈਸਟ ਅਸੀਂ ਕਰਵਾਈਏ, ਪੁਲਿਸ ਕੌਣ ਹੁੰਦੀ ਹੈ ਕਰਵਾਉਣ ਵਾਲੀ?
ਨਹੀਂ ਨਹੀਂ, ਇਹ ਕੋਈ ਰੀਜ਼ਨ ਨਹੀਂ ਹੁੰਦਾ ਜੀ। ਐਨਡੀਪੀਐਸ ਐਕਟ ਦੇ ਦੇ ਵਿੱਚ ਸੈਕਸ਼ਨ ਜਿਹੜਾ ਸਤਾਈ ਆ, ਉਹਦੇ ਵਿੱਚ ਜਿਹੜਾ ਹੈਗਾ ਡੋਪ ਟੈਸਟ ਦੀ ਪ੍ਰੋਵੀਜ਼ਨ ਆ, ਪੁਲਿਸ ਹੀ ਕਰਵਾਉਂਦੀ ਹੁੰਦੀ ਹੈ ਡੋਪ ਟੈਸਟ। ਸੈਕੰਡਲੀ ਕਿ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਿੰਡ ਦੇ ਵਿੱਚ ਜਿਹੜੀ ਸੇਫ ਮੁੱਖ ਮੰਤਰੀ ਸੇਫ ਪੰਜਾਬ ਐਪ ਉਹ ਆ ਆਪਣੀ, ਉਹ ਉਹਦੇ ਉੱਪਰ ਉਹਦੇ ਤੇ ਇਹਦੇ ਖਿਲਾਫ ਜਿਹੜੀ ਹੈਗੀ ਆ ਕੰਪਲੇਂਟ ਆਈ ਆ। ਅਸੀਂ ਜਿਹੜਾ ਹੈਗਾ ਨਾਰਮਲ ਉੱਥੇ ਗਏ ਆ ਤੇ ਜਾ ਕੇ ਉਹਨਾਂ ਦਾ ਡੋਪ ਟੈਸਟ ਹੋਈ ਜਾਂਦਾ। ਜੇ ਡੋਪ ਟੈਸਟ ਪੋਜ਼ਿਟਿਵ ਆਉਂਦਾ ਤਾਂ ਇਹਦੇ ਤੇ ਜੋ ਬਣਦੀ ਕਾਰਵਾਈ ਉਹ ਹੋਊਗੀ, ਜੇ ਡੋਪ ਟੈਸਟ ਨੈਗੇਟਿਵ ਆਉਂਦਾ ਤਾਂ ਜਿਹੜਾ ਹੈਗਾ ਇਹਦਾ ਆਪਣਾ ਉਹ ਜਿਹੜੀ ਕੰਪਲੇਂਟ ਆ ਉਹ ਫਾਈਲ ਹੋਊਗੀ।
ਅੱਛਾ, ਨਹੀਂ ਇੱਕ ਇਹ ਹੈ ਜੀ, ਮਤਲਬ ਜਿਹੜੀ ਡੋਪ ਟੈਸਟ ਦੀ ਹੈ, ਇਹ ਕੋਈ ਇਹ ਨਸ਼ਾ ਵੇਚਣ ਦਾ ਇਹਨਾਂ ਤੇ ਕੋਈ ਸ਼ਿਕਾਇਤ ਹੋਈ ਹੈ ਜਾਂ ਪਹਿਲਾਂ ਕੋਈ ਪਰਚਾ ਪਹਿਲਾਂ ਕੋਈ ਪਰਚਾ ਹੈ ਇਹਨਾਂ ਤੇ?
ਵੇਚਣ ਦਾ ਲੱਗਿਆ ਜੀ ਇਹਨਾਂ ਤੇ, ਵੇਚਣ ਦਾ। ਦੋਨਾਂ ਦਾ, ਦੋਨਾਂ ਦਾ।
ਪਹਿਲਾਂ ਕੋਈ ਪਰਚਾ ਹੈ ਇਹਨਾਂ ਤੇ?
ਇਹਨਾਂ ਦੇ ਉੱਪਰ ਨਹੀਂ, ਮੈਂ ਸਾਬਕਾ ਰਿਕਾਰਡ ਚੈੱਕ ਨਹੀਂ ਕੀਤਾ, ਸ਼ਾਇਦ ਹੈ ਨਹੀਂ ਮੈਨੂੰ ਲੱਗਦਾ।
ਠੀਕ ਹੈ ਜੀ।
ਉਹ ਤਾਂ ਠੀਕ ਹੈ।